ਗੁਰਦਾਸਪੁਰ ਦੇ ਪਿੰਡ ਮਾਧੋਵਾਲ 'ਚ ਕੱਢਿਆ ਗਿਆ ਵਿਸ਼ਾਲ ਨਗਰ ਕੀਰਤਨ, ਵੱਡੀ ਗਿਣਤੀ 'ਚ ਸੰਗਤਾਂ ਨੇ ਕੀਤੀ ਸ਼ਿਰਕਤ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਗੁਰਦਾਸਪੁਰ ਦੇ ਪਿੰਡ ਮੱਧੋਵਾਲ 'ਚ ਵਿਸ਼ਾਲ ਨਗਰ ਕੀਰਤਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਅਤੇ ਪੰਜ ਪਿਆਰਿਆਂ ਦੀ ਅਗਵਾਈ 'ਚ ਸਜਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ 'ਚ ਸੰਗਤਾਂ ਨੇ ਸ਼ਿਰਕਤ ਕੀਤੀ ਅਤੇ ਥਾਂ ਥਾਂ ਤੇ ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ। ਵੱਖ-ਵੱਖ ਪ੍ਰਕਾਰ ਦੇ ਲੰਗਰ ਵੀ ਲਗਾਏ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਪਰਿਵਾਰ ਪਿੰਡ ਮੱਦੋਵਾਲ ਤੋਂ ਨਗਰ ਕੀਰਤਨ ਆਰੰਭ ਹੋਇਆ ਸੀ। ਆਰੰਭ ਹੋ ਕੇ ਬਰਿਆਰ, ਅੱਬਲ ਖੈਰ, ਧਾਰੋ ਚੱਕ, ਪਿੰਡ ਘੁੱਲਾ, ਉਸ ਤੋਂ ਉਪਰੰਤ ਰਣਜੀਤ ਬਾਗ, ਰਣਜੀਤ ਬਾਗ ਤੋਂ ਪਿੰਡ ਮੱਦੋਵਾਲ ਦੇ ਵਿੱਚ ਵਾਪਸੀ ਹੋਏਗੀ। ਸੋ ਸਾਰੇ ਹੀ ਜਗਤ ਦਾ ਵਾਲੀ ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਜਨਮ ਦੇ ਪੁਰਬ ਨੂੰ ਖੁਸ਼ੀ ਨੂੰ ਮਨਾਉਂਦੇ ਹੋਏ, ਮੁੱਖ ਰੱਖਦੇ ਹੋਏ ਪਿੰਡ ਮੱਦੋਵਾਲ ਤੋਂ ਕੀਰਤਨ ਨਗਰ ਕੀਰਤਨ ਆਰੰਭ ਹੋਇਆ ਸੀ। ਇਸ ਵੇਲੇ ਅੱਬਲ ਖੈਰ ਪਿੰਡ ਵਿੱਚ ਪਹੁੰਚ ਚੁੱਕੇ ਹਾਂ। ਸੋ ਇਹ ਨਗਰ ਕੀਰਤਨ ਉਪਦੇਸ਼ ਦਿੰਦਾ ਹੈ, ਵੰਡ ਛਕੋ, ਕਿਰਤ ਕਰੋ, ਨਾਮ ਜਪੋ। ਧੰਨ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਇਹ ਬਚਨ ਨੇ। ਸੋ ਗੁਰੂ ਪਿਆਰਿਓ, ਗੁਰੂ ਪਿਆਰ ਰਹਿੰਦੀ ਸੰਗਤ ਵਿੱਚ, ਰਹਿੰਦੀ ਦੁਨੀਆ ਤੱਕ ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਉਪਦੇਸ਼ ਚੱਲਦਾ ਰਹੇਗਾ। ਇਸੇ ਤਰ੍ਹਾਂ ਹੀ ਨਗਰ ਕੀਰਤਨ ਕੱਢਿਆ ਜਾਇਆ ਕਰੇਗਾ। ਪਿੰਡ ਮੱਦੋਵਾਲ ਦਾ ਬਹੁਤ ਸਹਿਯੋਗ ਹੈ। ਇੰਨਾ ਕਿ ਇਹਨਾਂ ਦੇ ਉੱਤੇ ਮਿਹਰ ਕੀਤੀ ਸੱਚੇ ਪਾਤਸ਼ਾਹ ਨੇ। ਦੇਸਾਂ ਵਿਦੇਸ਼ਾਂ ਦੇ ਵਿੱਚ ਸਾਡੇ ਬੱਚੇ ਹਰ ਸਾਲ ਦੀ ਤਰ੍ਹਾਂ ਪੰਜ ਛੇ ਦੇ ਕਰੀਬ ਬੱਚੇ ਹਰ ਸਾਲ ਦੇਸਾਂ ਪ੍ਰਦੇਸਾਂ ਜਾ ਕੇ ਰੋਟੀ ਕਮਾ ਰਹੇ ਹਨ।
ਕਿੰਨੇ ਕੁ ਸਮੇਂ ਤੋਂ ਜਿਹੜੀ ਇਹ ਨਗਰ ਨੂੰ ਨਗਰ ਕੀਰਤਨ
ਇਹ ਨਗਰ ਕੀਰਤਨ ਜਿਹੜੀ ਸਮਾਂ ਜਿਹੜਾ ਇਹ ਕੋਈ ਸਾਡੇ ਜੰਮਣ ਤੋਂ ਅਗੇਤੇ ਹੀ ਕਾਫੀ ਪੁਰਾਣਾ, ਘੱਟੋ ਘੱਟ ਅੱਸੀ ਸਾਲ ਹੋ ਗਏ ਹਨ ਇਹ ਨਗਰ ਕੀਰਤਨ ਨਿਕਲਦਿਆਂ।
ਕਾਫੀ ਪੁਰਾਣੇ ਸਮੇਂ ਬਜ਼ੁਰਗਾਂ ਵੱਲੋਂ ਜਿਹੜੀ
ਸਤਿਗੁਰ ਦੀ ਬੜੀ ਮਿਹਰ ਹੈ ਸੱਚੇ ਪਾਤਸ਼ਾਹ ਦੀ। ਆਰੰਭ ਜਦੋਂ ਹੋਇਆ ਸੀ, ਉਦੋਂ ਰੇਹੜੀਆਂ ਦੇ ਉੱਤੇ ਚਾਲੂ ਹੋਇਆ ਸੀ। ਸਮੇਂ ਨੇ ਕਰਵਟ ਵਰਤਦਾ ਗਿਆ, ਫਿਰ ਟਰੈਕਟਰ ਟਰਾਲੀਆਂ ਆ ਗਈਆਂ, ਹੁਣ ਟਰੈਕਟਰ ਟਰਾਲੀਆਂ ਤੇ ਕੱਢਿਆ ਜਾਂਦਾ। ਸੋ ਗੁਰੂ ਪਿਆਰਿਓ, ਗੁਰੂ ਸਵਾਰਿਓ, ਸੱਚੇ ਪਾਤਸ਼ਾਹ ਮਿਹਰ ਕਰਨ, ਤੰਦਰੁਸਤੀ ਬਖਸ਼ਣ, ਨਗਰ ਫਿਰ ਸੁੱਖ ਸ਼ਾਂਤੀ ਵਰਤਾਉਣ, ਇਹੀ ਸਾਡਾ ਉਪਦੇਸ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌਜਵਾਨਾਂ ਵੱਲੋਂ ਕਿੰਨਾ ਕੁ ਸਹਿਯੋਗ ਮਿਲਿਆ ਪਿੰਡ ਦੀ ਸੰਗਤ ਵੱਲੋਂ?
ਨੌਜਵਾਨ ਬਹੁਤ ਸਹਿਯੋਗ ਦੇ ਰਹੇ ਹਨ, ਨਸ਼ੇ ਤੋਂ ਮੁਕਤ ਨੇ, ਕੋਈ ਨਸ਼ਾ ਨਹੀਂ ਹੈ, ਕੋਈ ਭੈੜਾ ਐਬ ਨਹੀਂ ਹੈ, ਸਤਿਗੁਰ ਦੇ ਚਰਨੀਂ ਲੱਗੇ ਹੋਏ ਹਨ ਔਰ ਇਹਨਾਂ ਨੂੰ ਸਤਿਗੁਰ ਵੱਲੋਂ ਉਪਦੇਸ਼ ਹੈ ਕਿ ਤੁਸਾਂ ਨੇ ਨਗਰ ਕੀਰਤਨ ਦੀ ਸੇਵਾ ਕਰਨੀ ਹੈ ਔਰ ਨਗਰ ਕੀਰਤਨ ਸੇਵਾ ਕਰ ਰਹੇ ਨੇ। ਦੁੱਖਾਂ ਕਲੇਸ਼ਾਂ ਤੋਂ ਦੂਰ ਹੋ ਕੇ ਇਹ ਸੇਵਾ ਹੋ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਦਿਹਾੜਾ ਮਨਾਉਣ ਦੀਆਂ ਪਿੰਡ ਮੱਦੋਵਾਲ ਦੀਆਂ ਸੰਗਤਾਂ, ਸਮੂਹ ਸੰਗਤਾਂ ਸਹਿਯੋਗ ਦੇ ਨਾਲ ਪਿੰਡ ਮੱਦੋਵਾਲ ਦਾ ਜੋ ਨਗਰ ਕੀਰਤਨ ਆ, ਬੜੇ ਵਧੀਆ ਤਰੀਕੇ ਦੇ ਨਾਲ ਸਜਾ ਕਰ ਬਾਬਾ ਜੀ ਦੀ ਪਾਲਕੀ ਰੱਖੀ ਹੋਈ ਆ। ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਆ। ਸਾਰੀ ਸੰਗਤ ਦੀ ਹਾਜ਼ਰੀ ਵਿੱਚ ਪਰਿਕਰਮਾ ਹੋ ਰਹੀਆਂ ਵਾ। ਪਿੰਡ ਮੱਦੋਵਾਲ ਤੋਂ ਲੈ ਕੇ ਬਰਿਆਰ, ਬੱਬੇਹਾਲੀ, ਪਰਿਆੜ ਵਿੱਚੋਂ ਦੇ ਹੁੰਦੇ ਹੁੰਦੇ, ਭੁੱਲੇ ਥਾਣੀ ਹੁੰਦੇ ਹੁੰਦੇ, ਧਾਰੋ ਚੱਕਦਾਰੀ ਹੁੰਦੇ ਹੁੰਦੇ ਪਿੰਡ ਮੱਦੋਵਾਲ ਪਹੁੰਚੇਗਾ। ਸਾਰੀ ਸੰਗਤਾਂ ਦਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ।
ਕਿੰਨੇ ਸਮੇਂ ਤੋਂ ਜਿਹੜੀ ਇਹ ਪਿੰਡ ਦੇ ਨਗਰ ਵੱਲੋਂ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ?
ਅਸੀਂ ਇਹ ਜੀ ਬਹੁਤ ਸਮਾਂ ਹੋ ਗਿਆ, ਜਦੋਂ ਅਸੀਂ ਛੋਟੇ ਛੋਟੇ ਸੀ ਤੇ ਸਮੂਹ ਸੰਗਤਾਂ ਜਿਹੜੀਆਂ ਪਿੰਡ ਦੀਆਂ ਰਲ ਮਿਲ ਕੇ ਸਾਰੀਆਂ ਇਕੱਤਰ ਹੋ ਕੇ ਬਹੁਤ ਪਿੰਡ ਦਾ ਸਹਿਯੋਗ ਜਿਹੜਾ ਵਾ, ਸਾਰੀ ਸੰਗਤ ਜਿਹੜੀ ਆ ਸਹਿਯੋਗ ਦਿੰਦੀ ਆ। ਜਿਹੜੇ ਬਾਹਰ ਐਨ ਆਰ I ਮੁੰਡੇ ਗਏ ਆ ਸਾਰੇ, ਮਤਲਬ ਕਹਿਣ ਦਾ ਸਾਡੇ ਗਰਾਈ ਭੇਜਦੇ ਆ ਨੂੰ ਬੜੇ ਸੁਚੱਜੇ ਢੰਗ ਦੇ ਨਾਲ। ਸਾਡੇ ਪ੍ਰਧਾਨ ਸਾਹਿਬ ਤੋਂ ਕੁੰਦਨ ਸਿੰਘ ਜੀ ਜੋ ਆ, ਸਮੂਹ ਸੰਗਤ ਜਿਹੜੀ ਆ ਪਿੰਡ ਦੀ ਕਮੇਟੀ ਬਣੀ ਹੋਈ ਆ, ਉਹ ਸਾਰੀ ਕਮੇਟੀ ਇੱਕ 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 ਜਗ੍ਹਾ ਇਕੱਠੇ ਹੋ ਕੇ ਸਾਰੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਦਿਹਾੜਾ ਮਨਾਉਂਦੇ ਆ। ਬਹੁਤ ਖੁਸ਼ੀ ਆ, ਸਾਰਾ ਪਿੰਡ ਇਦਾਂ ਹੀ ਜੁੜਿਆ ਰਹੇ, ਸਾਰੀਆਂ ਸੰਗਤਾਂ ਜੁੜੀਆਂ ਰਹਿਣ ਇਦਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।